ਤਾਂ ਜੀ ਮੈਂ ਕਿਹਾ ਸੀ ਜਿਹੜੀ ਕਾਹੀ ਨੇ ਇਹ ਬਿਲਕੁਲ ਟੱਕਰ ਹੋਈ ਹੈ ਤੇ ਮੈਂ ਪਹਿਲਾਂ ਹੀ ਕਈ ਆਪਰੰਦਾਂ ਨੇ ਐਸਵੇਰ ਵਾਸਤੇ ਹੋ ਗਿਆ ਹਾਲ ਕਿੰਨਾ ਥੋੜਾ ਬਣਿਆ ਰਿਹਾ ਹੁਣ ਕਦੋਂ ਬਣਿਆ ਸੀ ਠੀਕ ਹੈ ਜੀ ਅੱਜ ਦੀ ਮੀਟਿੰਗ ਬਹੁਤ ਹੀ ਸੁਖਾਵੇ ਮਾਹੌਲ ਦੇ ਵਿੱਚ ਹੋਈ ਹੈ ਜਿੰਨੇ ਵੀ ਵਿਸ਼ੇ ਇਹਦੇ ਵਿੱਚ ਸੀਗੇ ਸਾਰੇ ਮਤਿਆਂ ਦੇ ਉੱਤੇ ਡਿਟੇਲ ਦੇ ਵਿੱਚ ਕੈਸ਼ ਹੋਈ ਹੈ ਸਾਰੇ ਮੈਂਬਰਾਂ ਨੇ ਆਪਣੇ ਵਿਚਾਰ ਦਿੱਤੇ ਹਨ ਔਰ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਹਰਮਨ ਪਿਆਰੇ ਨੇਤਾ ਮੇਰੇ ਸਾਹਮਣੇ ਬਹੁਤ ਲੋਕਾਂ ਨੂੰ ਧਿਆਨ ਨਾਲ ਗੋਣਾ ਸੁਣਿਆ ਔਰ ਸਾਰਿਆਂ ਦੀਆਂ ਗੱਲਾਂ ਨੂੰ ਸੁਣ ਕੇ ਸਮਾਂ ਦਿੱਤਾ ਔਰ ਬਹੁਤ ਚੰਗੇ ਮਾਹੌਲ ਦੇ ਵਿੱਚ ਵੀ ਮੇਨ ਕਿਹੜੇ ਜੱਡੇ ਸੀਗੇ ਸਭ ਸਾਹਿਬ ਜਿਹੜੇ ਤੇ ਪਾਸ ਹੋਏ ਆ ਤੇ ਕਿਹੜਾ ਅਨ ਅਟੈਂਟ ਕਿਹੜੇ ਡਿਵੈਲਪਰ ਦੇ ਕੰਮ ਕਦੋਂ ਸ਼ੁਰੂ ਕੀਤੇ ਜਾਣਗੇ ਦੇਖੋ ਡਿਵੈਲਪਮੈਂਟ ਦੇ ਵਿੱਚ ਜਿਹੜੇ ਆ ਅੱਜ ਜਿਹੜੇ ਆ ਜੋ ਟੈਂਡਰ ਲੱਗੇ ਹੋਏ ਆ ਡਿਵੈਲਪਮੈਂਟ ਦੇ ਕੰਮ ਜਲਦ ਹੀ ਸ਼ੁਰੂ ਹੋਣ ਜਾ ਰਹੇ ਆ ਲੋਕਾਂ ਦੀਆਂ ਮੁਸ਼ਕਲਾਂ ਧਿਆਨ ਦੇ ਵਿੱਚ ਲਿਆਂਦੀਆਂ ਸੀਗੀਆਂ ਲੇਕਿਨ ਜੱਗਾ ਜੀ ਹੁਣ ਆਜੀ ਜਿਹੜਾ ਸਭ ਤੋਂ ਵੱਡੀ ਗੱਲ ਹੈਗੀ ਆ ਲੋਕਾਂ ਨੂੰ ਸਾਫ ਸਫਾਈ ਦਾ ਸੀ ਉਹਦੇ ਵਾਸਤੇ ਜਿਹੜਾ ਲੋਕਾਂ ਨੂੰ ਦੱਸਿਆ ਗਿਆ ਕਿ ਸਮਾਹੀ ਸੇਵਕ ਭੱਤੀ ਕੀਤੇ ਜਾਣ ਨਾ ਕਿ ਮਸ਼ੀਨਰੀ ਦੇ ਉੱਤੇ ਇੱਕ 11-12 ਕਰੋੜ ਰੁਪਏ ਦਾ ਮਸ਼ੀਨਰੀ ਦਾ ਸੀਗਾ ਉਹਦੇ ਵਾਸਤੇ ਹਾਊਸ ਨੇ ਸਰਬਸੰਮਤੀ ਨਾਲ ਕਿਹਾ ਬਈ ਅਸੀਂ ਜਿਹੜਾ ਲੋਕਾਂ ਦੇ ਹੱਥੀ ਕੰਮ ਹੈ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਔਰ ਉਹਦੇ ਵਾਸਤੇ ਸਾਡੇ ਹਾਊਸਿੰਗ ਐਮਟੀਸੀ ਸਰਦਾਰ ਜੀ ਹਰਿੰਦਰ ਕੋਲੀ ਵੱਲੋਂ ਤੁਸੀਂ ਪਤਾ ਬੋਲਿਆ ਗਿਆ ਕਿ ਮੀਟਿੰਗ ਬੁਲਾਈ ਗਈ ਹੈ ਕੀ ਗੱਲਬਾਤ ਸੀ ਉਹ ਤੇ ਜਿਹੜੀ ਰੋਡ ਨੂੰ ਜਿਹੜੀ ਕੰਸਟਰਕਸ਼ਨ ਕਿਵੇਂ ਦੇਖੀਏ ਇਸ ਦੀ ਨਹੀਂ ਜਿਹੜੀਆਂ ਰੋਡ ਕਮਰਸ਼ੀਅਲ ਵਾਲਾ ਇਸ਼ੂ ਸੀਗਾ ਉਹ ਹਰਿੰਦਰ ਕੋਹਲੀ ਦਾ ਨਹੀਂ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਸੀਗਾ ਉਹ ਗੈਪ ਦੇ ਵਿੱਚ ਜਿਹੜੀ ਹੈ ਇਹ ਗੱਲ ਧਿਆਨ ਚ ਲਿਆਂਦੀ ਗਈ ਹੈ ਕਿ ਮੇਅਰ ਸਾਹਿਬ ਦੇ ਕਮਿਸ਼ਨਰ ਸਾਹਿਬ ਦਾ ਜਿਹੜਾ ਉਹਨਾਂ ਦੀ ਜੂਡਿਕਸ਼ਨ ਬਣਦੀ ਹੈ ਉਹ ਜਦੋਂ ਵੀ ਬੁਲਾਣ ਸਾਰੇ ਮੈਂਬਰਾਂ ਨੂੰ ਬੁਲਾ ਕੇ ਸ਼ਹਿਰ ਦੀਆਂ ਕਿਹੜੀਆਂ ਰੋਡ ਕਮਰਸ਼ੀਅਲ ਡਿਕਲੇਅਰ ਕਰਨੀਆਂ ਉਹਦੇ ਵਾਸਤੇ ਵਿਚਾਰ ਕੀਤਾ ਜਾਏ ਤੇ ਹਾਊਸ ਨੇ ਸਹਿਮਤੀ ਦਿੱਤੀ ਹੈ ਔਰ ਇਸ ਤੋਂ ਇਲਾਵਾ ਜਿਹੜਾ ਹੈ ਸ਼ਹਿਰ ਦੀ ਹੱਦਬੰਦੀ ਵਧਾਉਣ ਬਾਰੇ ਜਿਹੜਾ ਉਹ ਨਗਰ ਨਿਗਮ ਦੇ ਅਫਸਰਾਂ ਵੱਲੋਂ ਹਾਊਸ ਨੂੰ ਗੁੰਮਰਾ ਕੀਤਾ ਗਿਆ ਸੀ ਕਿ ਸਿਰਫ ਅਰਬਨ ਸਟੇਟ ਨੂੰ ਉਹ ਸ਼ਾਮਲ ਕਰਕੇ ਨਗਰ ਨਿਗਮ ਦੀ ਹੱਦ ਵਧਾਈ ਜਾਏ ਜਦਕਿ ਪਟਿਆਲਾ ਜਿਹੜਾ ਹੈ ਚਾਰੇ ਪਾਸੇ ਫੈਲ ਚੁੱਕਿਆ ਜਿਸ ਦੇ ਵਿੱਚ ਕੇ ਸਨੌਰ ਹਲਕੇ ਦੇ ਵੀ 2 ਐਮਸੀ ਪੈਂਦੇ ਨੇ ਔਰ ਸਨੌਰ ਰੋਡ ਵੀ ਪੈਂਦੀ ਆ ਇਹ ਹਲਕਾ ਵੀ ਨਗਰ ਨਿਗਮ ਦੀ ਹਦੂਦੇ ਵਿੱਚ ਆਣਾ ਚਾਹੀਦਾ ਇਸ ਲਈ ਸਾਡੇ ਸ਼ਹਿਰ ਦੇ ਵਿੱਚ ਧਾਮੂ ਮਾਜਰਾ ਇਲਾਕਾ ਪੈਂਦਾ ਜਿਹਦੀ ਮਾਨਯੋਗ ਸੀਐਮ ਸਾਹਿਬ ਨੇ 2.5 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਹੈ ਉਹ ਏਰੀਆ ਵੀ ਅਸੀਂ ਚਾਹੁੰਦੇ ਆਂ ਵੀ ਹੱਦਬੰਦੀ ਦੇ ਅੰਦਰ ਆਵੇ ਔਰ ਖੇੜੀ ਨਗਰ ਪੰਚਾਇਤ ਦੇ ਵਿੱਚ 1 ਕਰੋੜ ਰੁਪਏ ਦੀ ਗ੍ਰਾਂਟ ਸੀਐਮ ਸਾਹਿਬ ਨੇ ਦਿੱਤੀ ਹੈ ਉਹ ਵੀ ਅਸੀਂ ਏਰੀਆ ਕਿ ਹੈ ਵੀ ਇਸ ਨੂੰ ਸ਼ਹਿਰ ਨੂੰ ਚਾਰੋਂ ਪਾਸੇ ਦੀ ਲਿਮਟ ਵਧਾ ਕੇ ਸ਼ਾਮਲ ਕੀਤਾ ਜਾਵੇ